ਸਰਹੱਦੀ ਪਿੰਡ ਰਾਣੀਆਂ ਕੱਕੜ, ਮੰਜ, ਲੋਧੀਗੁੱਜਰ ਵਿਖੇ ਏ.ਡੀ.ਸੀ ਅੰਮ੍ਰਿਤਸਰ ਰੋਹਿਤ ਗੁਪਤਾ ਵੱਲੋਂ ਇਨ੍ਹਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਉਥੋਂ ਦੇ ਕਿਸਾਨਾਂ ਤੋਂ ਮੁਸ਼ਕਲਾਂ ਸੁਣੀਆਂ। ਕਿਸਾਨ ਸੁਖਚੈਨ ਸਿੰਘ, ਪਸ਼ੋਰਾ ਸਿੰਘ, ਕੁਲਦੀਪ ਸਿੰਘ ਨੇ ਏ.ਡੀ.ਸੀ ਅੰਮ੍ਰਿਤਸਰ ਨੂੰ ਮੁਸ਼ਕਲਾਂ ਸੰਬੰਧੀ ਜਾਣੂ ਕਰਵਾਉਂਦਿਆਂ ਹੋਇਆਂ ਆਖਿਆ ਕਿ ਉਹਨਾਂ ਨੂੰ ਪਾਣੀ ਦੀ ਵੱਡੀ ਮਾਰ ਝੱਲਣੀ ਪੈ ਰਹੀ ਹੈ, ਕਿਉਂਕਿ ਪਿੱਛੋਂ ਅਜੇ ਤੱਕ ਪਾਣੀ ਉਹਨਾਂ ਦੇ ਖੇਤਾਂ ਵੱਲ ਆ ਰਿਹਾ ਹੈ, ਜਿਸ ਕਾਰਨ ਉਹਨਾਂ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ, ਜਿਸ ਦਾ ਮੁੱਖ ਕਾਰਨ ਲੋਧੀਗੁੱਜਰ ਵਿਖੇ ਜੋ ਪਾਣੀ ਦੀ ਨਿਕਾਸੀ ਲਈ ਡਰੇਨ ਉੱਪਰ ਜੋ ਗੇਟ ਲਗਾਏ ਗਏ ਹਨ, ਉਹਨਾਂ ਵਿੱਚੋਂ ਦੋ ਹੀ ਗੇਟ ਖੁੱਲ੍ਹਦੇ ਹਨ, ਬਾਕੀ ਦੇ ਗੇਟ ਪੂਰੀ ਤਰ੍ਹਾਂ ਬੰਦ ਹੈ। ਉਹਨਾਂ ਗੇਟਾਂ ਵਿੱਚ ਵੀ ਜੋ ਸਰੀਏ ਲੱਗੇ ਹੋਏ ਹਨ, ਜਿਸ ਕਾਰਨ ਬੂਟੀ ਅੱਗੇ ਆ ਜਾਣ ਕਾਰਨ ਪਾਣੀ ਅੱਗੇ ਜਾਣ ਦੀ ਬਜਾਏ ਉਹਨਾਂ ਦੇ ਖੇਤਾਂ ਵੱਲ ਜਾ ਰਿਹਾ ਹੈ। ਉਹਨਾਂ ਇਹ ਵੀ ਆਖਿਆ ਕਿ ਜੋ ਸੱਕੀ ਨਾਲੇ ਉੱਪਰ ਪੁਲ ਬਣਿਆ ਹੈ, ਉਹ ਕਾਫੀ ਨੀਵਾਂ ਹੋਣ ਕਰਕੇ ਉਹਨਾਂ ਦੀ ਜੋ ਜੜੀ ਬੂਟੀ ਹੈ, ਉਹ ਅੱਗੇ ਆਉਣ ਕਾਰਨ ਪਾਣੀ ਅੱਗੇ ਨਹੀਂ ਜਾਂਦਾ, ਜਿਸ ਕਾਰਨ ਸਾਨੂੰ ਹਰ ਸਾਲ ਪਾਣੀ ਦੀ ਮਾਰ ਝੱਲਣੀ ਪੈਂਦੀ ਹੈ, ਸਾਡੀਆਂ ਫਸਲਾਂ ਦਾ ਭਾਰੀ ਨੁਕਸਾਨ ਪਹੁੰਚਦਾ ਹੈ। ਇਸ ਸੰਬੰਧੀ ਏ.ਡੀ.ਸੀ ਰੋਹਿਤ ਗੁਪਤਾ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆਖਿਆ ਕਿ ਇਹ ਮਾਮਲਾ ਸਾਰਾ ਵੱਖ-ਵੱਖ ਵਿਭਾਗਾਂ ਦੇ ਧਿਆਨ ਵਿੱਚ ਲਿਆ ਕੇ ਇਸ ਨੂੰ ਜਲਦ ਹੱਲ ਕਰਵਾਉਣ ਦੀ ਉਹ ਕੋਸ਼ਿਸ਼ ਕਰਨਗੇ। ਇਸ ਮੌਕੇ ਕਿਸਾਨਾਂ ਵੱਲੋਂ ਏ.ਡੀ.ਸੀ ਰੋਹਿਤ ਗੁਪਤਾ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਇਸ ਮੌਕੇ ਐਸਡੀਐਮ ਸੰਜੀਵ ਸ਼ਰਮਾ, ਤਹਿਸੀਲਦਾਰ ਕਵਲਜੀਤ ਸਿੰਘ ਬਰਾੜ, ਗਰਦੌਰ ਨਰਵੈਲ ਸਿੰਘ, ਰਣਜੀਤ ਸਿੰਘ ਰਾਣਾ, ਗੁਰਚੇਤਨ ਸਿੰਘ, ਕੁਲਦੀਪ ਸਿੰਘ, ਬਹਿਲਾਰ ਸਿੰਘ ਪਟਵਾਰੀ, ਚਰਨਜੀਤ ਸਿੰਘ, ਜੱਗਾ ਸਿੰਘ, ਗੁਰਵਿੰਦਰ ਸਿੰਘ, ਲਾਹੌਰਾ ਸਿੰਘ, ਗੁਰਜੀਤ ਸਿੰਘ, ਅਮਰੀਕ ਸਿੰਘ, ਅਨੂਪ ਸਿੰਘ ਸਮੇਤ ਹੋਰ ਵੀ ਕਈ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ।
ਤੇ ਰਾਣੀਆਂ ਦੌਰਾ ਕੀਤਾ ਆ। ਇਹਦੇ ਸੰਬੰਧ ਵਿੱਚ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਪਿਛਲੇ ਦਿਨਾਂ ਤੋਂ ਵੀ ਉਹ ਪੁਲ ਦਾ ਦਰ ਤੇ ਪੂਰੇ ਨਾ ਖੁੱਲ੍ਹੇ ਹੋਣ ਕਾਰਨ ਇਹਨਾਂ ਦੀ ਜ਼ਮੀਨਾਂ ਹਰ ਸਾਲ ਡੁੱਬਦੀਆਂ ਨੇ।
ਹਜ਼ਾਰਾਂ ਏਕੜ
ਤੇ ਉਹਦੇ ਵਿੱਚ ਕੀ ਤੁਸੀਂ ਇਹਦਾ ਸੋਲੂਸ਼ਨ ਕੀ ਕੱਢਿਆ ਆ?
ਦੇਖੋ ਜੀ, ਇਹਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਸਾਰੀ ਦੀ ਸਾਰੀ ਜਿਹੜਾ ਪਾਣੀ ਦੀ ਨਿਕਾਸੀ ਦਾ ਸਿਸਟਮ ਹੈ, ਇੱਕ ਦੂਸਰੇ ਨਾਲ ਇੰਟਰਲਿੰਕ। ਸੱਕੀ ਦਾ ਪਾਣੀ ਜਿਹੜਾ ਹੈਗਾ, ਉਹ ਅਗਾਂਹ ਰਾਵੀ 'ਚ ਡਿੱਗਦਾ। ਰਾਵੀ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਜਿਹੜੀ ਬਾਰਿਸ਼ਾਂ ਹੋਈਆਂ, ਪਾਣੀ ਆਇਆ, ਉਹਦੇ ਕਰਕੇ ਰਾਵੀ ਦਾ ਜਿਹੜਾ ਸਤਰ ਸੀਗਾ, ਉਹ ਕਿਸੇ ਸਮੇਂ 32-33 ਫੁੱਟ ਤੇ ਵੀ ਰਾਵੀ ਵਗਦੀ ਪਈ ਸੀ, ਜਿਹੜੀ ਆਮ ਤੌਰ ਤੇ 14 ਫੁੱਟ ਤੇ ਵਗਦੀ। ਉਹ ਇੰਨੀ ਹਾਈਟ ਤੇ ਜਦੋਂ ਰਾਵੀ ਵਗਦੀ ਪਈ ਸੀਗੀ, ਉਸ ਤੋਂ ਬਾਅਦ ਸੱਕੀ ਵੀ ਦਾ ਪਾਣੀ ਲੈਣਾ ਵੀ ਉਹਨੇ ਬੰਦ ਕਰਤਾ ਸੀ। ਉਲਟਾ ਇਹ ਸੀਗਾ, ਰਾਵੀ ਦੇ ਵਿੱਚੋਂ ਦੀ ਪਾਣੀ ਸੱਕੀ ਦੇ ਵਿੱਚ ਆ ਰਿਹਾ ਸੀ, ਜਿਹਦੇ ਨਾਲ ਮੁੜ ਇੱਥੇ ਮਾਰ ਮਾਰ ਰਿਹਾ ਸੀਗਾ ਸਾਨੂੰ ਬੈਕ ਤੇ। ਹੁਣ ਚੰਗੀ ਗੱਲ ਇਹ ਹੈ ਕਿ ਰਾਵੀ ਦਾ ਸਤਰ ਜਿਹੜਾ ਹੈ ਅੱਗੇ ਨਾਲੋਂ ਘਟਿਆ, ਲੇਕਿਨ ਓਨਾ ਨਹੀਂ ਘਟਿਆ ਜਿੰਨਾ ਕਿ ਘਟਣਾ ਚਾਹੀਦਾ। ਜਿਹੜਾ ਆਮ 13-14 ਫੁੱਟ ਦਾ ਰਹਿੰਦਾ ਹੈ, ਓਨਾ ਨਹੀਂ ਹੈ। ਹਾਲੇ ਵੀ ਸੱਕੀ ਹੁਣ ਉਹਦੇ ਵਿੱਚ ਵਗ ਰਹੀ ਹੈ ਔਰ ਕੁਛ ਹੱਦ ਤੱਕ ਮਤਲਬ ਜਿਹੜੀ ਉਹਦੀ ਨਿਕਾਸੀ ਹੈ ਉਹ ਲਗਾਤਾਰ ਹੋ ਰਹੀ ਹੈ, ਲੇਕਿਨ ਉਸ ਸਪੀਡ ਤੇ ਨਹੀਂ ਹੋ ਰਹੀ ਜਿਸ ਸਪੀਡ ਤੇ ਅਸੀਂ ਸਾਰੇ ਚਾਹੁੰਦੇ ਹਾਂ। ਉਹ ਉਦੋਂ ਹੀ ਸੰਭਵ ਹੈ, ਰਾਵੀ ਐਕਸਪੈਕਟਡ ਹੈ ਕਿ ਆਉਣ ਵਾਲੇ ਕੁਝ ਦਿਨਾਂ 'ਚ ਸ਼ਾਇਦ ਹੋਰ ਡਾਊਨ ਹੋਏਗੀ, ਤਾਂ ਕਿ ਇਹ ਜਿਹੜਾ ਆਊਟਫਲੋ ਜਿਹੜਾ ਅਸੀਂ ਦੇਖ ਰਹੇ ਹਾਂ, ਪਿੰਡ ਵਾਲੇ ਸਾਰੇ ਨਾਲ ਨੇ। ਇਹਨਾਂ ਨੇ ਵੀ ਦੱਸਿਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਇੱਥੇ ਪਾਣੀ ਦਾ ਲੈਵਲ ਜਿਹੜਾ ਘਟਿਆ ਹੈ, ਉਹ ਕੇਵਲ 7 ਤੋਂ 8 ਇੰਚ ਘਟਿਆ, ਜਦਕਿ ਇਹ ਵੱਧ ਘਟਣਾ ਚਾਹੀਦਾ ਸੀਗਾ ਤਾਂ ਜੋ ਕਿ ਆਰਾਮ ਨਾਲ ਤਾਂ ਫਸਲਾਂ ਜਿਹੜੀਆਂ ਨੇ ਉਹ ਵੀ ਬਚੀਆਂ ਰਹਿਣ ਅੱਗੇ। ਤੇ ਹੁਣ ਅਸੀਂ ਸੋ ਤਿੰਨ ਚਾਰ ਚੀਜ਼ਾਂ ਨੇ ਇਹਦੇ ਵਿੱਚ ਕਰਨ ਵਾਲੀਆਂ ਜਿਹੜੀਆਂ, ਉਹ ਇੱਕ ਇਹ ਹੈ ਕਿ ਵੀ ਜਿਹੜੇ ਜਿਹੜੇ ਸਾਡੇ ਕੰਜੈਸ਼ਨ ਪੁਆਇੰਟਸ ਨੇ, ਜਿੱਥੇ ਬੂਟੀ ਫਸ ਰਹੀ ਹੈ, ਜਿੱਥੋਂ ਦੀ ਨਿਕਾਸੀ ਪਾਣੀ ਦੀ ਅਵਰੁੱਧ ਹੋ ਰਹੀ ਕਿਸੇ ਤਰੀਕੇ ਨਾਲ, ਸੋ ਉਹ ਸਾਫ਼ ਹੋਏ।
ਕੈਮਰਾ ਸਿੱਧਾ ਲੱਗ ਗਿਆ।
BSF ਦੀ ਜਿਹੜੀ ਉੱਥੇ ਇੱਕ ਚੌਕੀ ਹੈਗੀ ਹੈ BOP Dalbir, ਉਹਦੇ ਵਿੱਚ ਉਹਦੇ ਸਾਈਡ ਤੇ ਵੀ ਸੱਕੀ ਦੀ ਜਿਹੜੀ ਖਲਾਈ ਹੈ ਉਹ ਕੱਲ੍ਹ ਵੀ ਚੱਲੀ ਹੈ, ਕੱਲ੍ਹ ਫੇਰ ਚੱਲੇਗੀ ਦੁਬਾਰਾ।
ਅਧਿਕਾਰੀ ਵੀ ਪਹੁੰਚੇ ਥੱਲੇ ਗੱਡੀਆਂ ਦਾ ਤਾਂ ਥੋੜਾ ਦੂਰ
CPWD ਨੂੰ ਵੀ ਅਸੀਂ ਕਿਹਾ ਕਿ ਵੀ ਉਹ ਇਹਨੂੰ ਕੈਰੀ ਫਾਰਵਰਡ ਕਰਨ। ਇੱਥੇ ਵੀ ਅਸੀਂ ਦੇਖ ਰਹੇ ਹਾਂ ਜਿਵੇਂ ਗੇਟਸ ਹੈਗੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਉਹ ਨਹੀਂ ਚੱਲਦੇ ਕਿਉਂਕਿ ਸਬਮਰਜਡ ਨੇ, ਪਾਣੀ ਦੇ ਥੱਲੇ ਨੇ ਇਸ ਵੇਲੇ। ਸੋ ਉਹਦੀ ਪਰਮਿਸ਼ਨ ਲੈਣ ਲਈ ਵੀ ਸਾਨੂੰ ਜੋ ਪਤਾ ਲੱਗਿਆ CPWD ਨੇ ਉਹਦੇ ਬਾਰੇ ਵੀ ਕਾਰਵਾਈ ਜਿਹੜੀ ਉਹ ਮਿਨਿਸਟਰੀ ਨੂੰ ਭੇਜੀ ਹੋਈ।
ਇੱਕ ਸਰ, ਇਹ ਪੁਲ ਨੀਵਾਂ ਹੋਣ ਕਰਕੇ ਜਿਹੜੀ ਪਿੱਛੋਂ ਬੂਟੀ ਆਉਂਦੀ ਆ, ਉਹ ਇੱਥੇ ਲੈ ਰੁਕ ਜਾਂਦੀ ਆ ਤੇ ਪਾਣੀ ਦਾ ਕੋਈ ਨਿਕਾਸ ਨਹੀਂ ਤੇ ਉਹ ਕਿਸਾਨਾਂ ਦੀਆਂ ਫਸਲਾਂ 'ਚ ਪਾਣੀ ਜਾਂਦਾ। ਇਹਦੇ ਬਾਰੇ ਕੋਈ ਹੱਲ ਹੋਏਗਾ?
ਇਹਦੇ ਬਾਰੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਵੀ ਜਿਹੜੀ ਬੂਟੀ ਜਿੱਥੋਂ ਤੱਕ ਸਫਾਈ ਹੈ ਰੈਗੂਲਰ, ਉਹ ਲੋੜ ਹੈਗੀ ਹੈ ਕਰਨ ਦੀ। ਬਾਕੀ ਇਸ ਵੇਲੇ ਪਾਣੀ ਖੈਰ ਇਸ ਵੇਲੇ ਤਾਂ ਵਗ ਰਿਹਾ, ਭਾਵੇਂ ਇੱਧਰੋਂ ਦੀ ਆਰ ਪਾਰ ਆਪਾਂ ਸਾਹਮਣੇ ਦੇਖ ਰਹੇ ਹਾਂ ਜਾ ਰਿਹਾ, ਪਰ ਇਹ ਬੂਟੀ ਦੀ ਜਿਹੜੀ ਸਫਾਈ ਇਹਦੇ ਵਾਸਤੇ ਅਸੀਂ ਵੱਖਰਾ ਡਰੇਨੇਜ ਨੂੰ ਕਹਿ ਦਿੰਦੇ ਹਾਂ ਕਿ ਵੀ ਸੈਪਰੇਟ ਮਸ਼ੀਨਰੀ ਵੀ ਇੱਥੇ, ਤਾਂ ਕਿ ਇਹਦਾ ਲਗਾਤਾਰ ਇਹਦਾ ਧਿਆਨ ਰੱਖਿਆ ਜਾਏ ਵੀ ਬੂਟੀ ਫਸਣ ਨਾ ਪਾਣੀ ਨਾਲ।
ਸਰ, ਇਹਨਾਂ ਕਿਸਾਨਾਂ ਦਾ ਇਹ ਵੀ ਰੋਸ ਆ ਵੀ ਪਿਛਲੇ ਕਾਫੀ ਸਮੇਂ ਤੋਂ ਅਸੀਂ ਪਾਣੀ ਦੀ ਮਾਰ ਝੱਲ ਰਹੇ, ਪਰ ਇੱਥੇ ਕੋਈ ਵੀ ਅਧਿਕਾਰੀ ਜਾਂ ਕੋਈ ਵੀ ਕਿਸੇ ਨੇ ਵੀ ਜਾਇਜ਼ਾ ਨਹੀਂ ਲਿਆ, ਕਿਸੇ ਨੇ ਸਾਰ ਨਹੀਂ ਲਈ।
ਸਾਰੇ ਪਿੱਛੋਂ ਅਜਨਾਲੇ ਤੋਂ ਮੁੜ ਜਾਂਦੇ ਰਹੇ ਜਾਂ ਬਾਕੀ ਹੋਰ ਪਿੰਡਾਂ ਚੋਂ।
ਨਹੀਂ, ਇਹ ਇਹੋ ਜਿਹਾ ਨਹੀਂ ਹੈ ਜੀ। ਜੇ ਅਸੀਂ ਇੱਥੋਂ ਦਾ ਕਹੀਏ ਤੇ ਇਹਦੇ ਵਿੱਚ ਇਹ ਸਾਰੇ ਜਿਹੜੇ ਪਿੰਡ ਹੈਗੇ ਨੇ, ਇੱਥੇ ਡਿਪਟੀ ਕਮਿਸ਼ਨਰ ਸਾਹਿਬ ਵੀ ਹੋ ਕੇ ਗਏ ਨੇ, ਮੈਂ ਵੀ ਹੋ ਕੇ ਗਿਆ। ਇਹ ਤਾਂ ਚਲੋ ਕੱਕੜ ਦਾ ਹੈਗਾ, SDM ਸਾਹਿਬ ਸਾਡੇ ਲਗਾਤਾਰ ਇਹਦੇ ਉੱਤੇ ਸਾਰੇ ਪਿੰਡ ਸਾਰੇ ਇਲਾਕੇ 'ਚ ਹੀ ਘੁੰਮ ਰਹੇ ਨੇ। ਔਰ ਇਸ ਤੋਂ ਇਲਾਵਾ ਜਿਹੜੇ ਆ ਵੀ ਪਿੰਡ ਤੁਹਾਡੇ ਇਸ ਸਾਈਡ ਤੇ ਵੀ ਹੈਗੇ ਨੇ, ਮੋਹਲੇਕੇ ਹੋ ਗਿਆ, ਚੂਚਕਵਾਲ ਹੋ ਗਿਆ, ਇਹ ਸਾਰੇ ਪਿੰਡਾਂ ਦਾ ਅੱਗੇ ਦੇਖਿਆ ਜਾ ਚੁੱਕਾ, ਦੌਰਾ ਕੀਤਾ ਗਿਆ।
Thank you.
Okay.